ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਬੈਠੇ ਹਾਂ ਡਾਕਟਰ ਬਲਬੀਰ ਸਿੰਘ ਸ਼ਾਹ ਜੀ ਕੋਲ ਔਰ ਉਹਨਾਂ ਦੇ ਤਾਰੁਫ਼ ਦੀ ਜ਼ਰੂਰਤ ਨਹੀਂ, ਆਪ ਸਭ ਜਾਣਦੇ ਹੋ ਇਹਨਾਂ ਨੂੰ ਬਹੁਤ ਅੱਛੀ ਤਰ੍ਹਾਂ, ਇਹ ਪ੍ਰੋਫੈਸਰ ਵੀ ਰਹੇ ਨੇ। ਤੋ ਦੋ ਮਿੰਟ ਲਈ ਅਸੀਂ ਇਹਨਾਂ ਕੋਲੋਂ ਗੁੱਡ ਵਿਸ਼ਿਜ਼ ਲਾਂਗੇ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ 'ਚ ਬਹੁਤ ਬਹੁਤ, ਤੇ ਅਸੀਂ ਤੁਹਾਡੇ ਕੋਲੋਂ ਗੁੱਡ ਵਿਸ਼ਿਜ਼ ਲੈਣਾ ਚਾਹਾਂਗੇ। ਅਸੀਂ ਸ਼ੁਰੂ ਕਰ ਰਹੇ ਹਾਂ ਡਾਇਰੈਕਟਲੀ।
ਚਲੋ, ਮੇਰੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਜਿਹੜਾ ਤੁਸੀਂ ਕੰਮ ਕਰਦੇ ਹੋ, ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀ ਬਖਸ਼ੇ ਅਤੇ ਤੁਹਾਡਾ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਡਾਕਟਰ ਸਾਹਿਬ, ਇੱਕ ਅਸੀਂ ਥੋੜ੍ਹਾ ਜਿਹਾ ਜਾਣਨਾ ਚਾਹਾਂਗੇ, ਤੁਹਾਡੇ ਹਸਪੀਟਲ 'ਚ ਕੀ ਕੀ ਫੈਸਿਲਿਟੀਜ਼ ਹੈ?
ਸਾਡੇ ਹੋਸਪਿਟਲ 'ਚ ਗਾਇਨੀ ਦੀ ਫੈਸਿਲਿਟੀ ਹੈ, ਸਾਡੇ ਹੋਸਪਿਟਲ 'ਚ ਮੇਲ ਅਤੇ ਫੀਮੇਲ ਇਨਫਰਟੀਲਿਟੀ ਦੀ ਫੈਸਿਲਿਟੀ ਹੈ, ਸਾਡੇ ਹੋਸਪਿਟਲ 'ਚ ਯੂਰੋਲੋਜੀ ਦੀ ਫੈਸਿਲਿਟੀ ਹੈ ਅਤੇ ਅਸੀਂ ਹਰ ਤਰ੍ਹਾਂ ਦੇ ਆਪਰੇਸ਼ਨ ਕਰਦੇ ਹਾਂ ਲੈਪਰੋਸਕੋਪੀ ਨਾਲ ਅਤੇ ਦੂਰਬੀਨ ਨਾਲ ਵੀ ਅਤੇ ਵੈਸੇ ਵੀ ਆਪਰੇਸ਼ਨ ਹੁੰਦੇ ਆ। ਪਲੱਸ ਅਸੀਂ ਜਿਹੜੀਆਂ ਮੇਲ ਦੀਆਂ ਬਿਮਾਰੀਆਂ ਹੁੰਦੀਆਂ ਨੇ, ਜਿਵੇਂ ਕਿ ਉਹਨਾਂ ਨੂੰ ਇਨਫਰਟੀਲਿਟੀ ਹੁੰਦੀ ਹੈ, ਜੇ ਬੱਚਾ ਨਹੀਂ ਜੰਮਦਾ, ਉਹਦੇ ਵਾਸਤੇ ਮੇਰੀ ਸਪੈਸ਼ਲਟੀ ਹੈ ਅਤੇ ਮੈਂ ਉਹਦੇ 'ਤੇ ਕਿਤਾਬ ਵੀ ਲਿਖੀ ਹੈ, ਪ੍ਰੈਕਟੀਕਲ ਸਪਰਮੈਟੋਲੋਜੀ।
ਜੀ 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 ਬਿਊਟੀਫੁਲ
ਦੂਸਰਾ ਮੇਰਾ ਸਬਜੈਕਟ ਹੈ ਹੀਮੈਟੋਲੋਜੀ, ਉਹ 'ਤੇ ਮੈਂ ਕਿਤਾਬ ਲਿਖੀ ਹੈ short text book of haematology.
Beautiful, ਬਹੁਤ ਅੱਛਾ,
ਤੀਸਰਾ ਮੇਰਾ ਸਬਜੈਕਟ ਹੈ ਆਪਣਾ ਲਿਟਰੇਚਰ ਪੰਜਾਬੀ, ਉਹਦੀ ਮੈਂ ਕਿਤਾਬ ਲਿਖੀ ਹੈ ਬੇਵਸ ਪਰਿੰਦੇ, ਉਹਦੀ ਮੈਂ ਕਾਪੀ ਤੁਹਾਨੂੰ ਹੁਣੇ ਦਿਖਾ ਦਿੰਦਾ, ਅੱਜ ਹੀ ਛਪ ਕੇ ਆਈ ਹੈ।
ਬਿਊਟੀਫੁਲ।
ਪੰਜਾਬੀ ਦੀ ਬੁੱਕ ਹੈਗੀ ਜਿਹੜੀ ਮੈਂ ਲਿਖੀ ਹੈ।
ਆਪ ਸਭ ਦੇਖ ਰਹੇ ਹੋ, ਦੇਖੋ ਬੇਵਸ ਪਰਿੰਦੇ। ਪਹਿਲੀ ਗੱਲ ਤਾਂ ਨਾਮ ਹੀ ਦੇਖੋ ਕਿੰਨਾ ਹੈ। ਇਹ ਡਾਕਟਰ ਸਾਹਿਬ ਨੇ ਬੁੱਕ ਪਬਲਿਸ਼ ਕਰਵਾਈ ਹੈ, ਆਪ ਲਿਖੀ ਹੈ ਸਾਰੀ। ਇਹ ਪੰਜਾਬੀਅਤ ਵਾਸਤੇ ਕੀਤੀ ਹੈ ਜੀ ਡਾਕਟਰ ਸਾਹਿਬ ਨੇ।
ਇਹਦਾ ਮੈਂ ਤੁਹਾਨੂੰ ਟਾਈਟਲ ਥੋੜ੍ਹਾ ਜਿਹਾ ਸਾਂਝਾ ਕਰ ਲਾਂ।
ਜੀ ਜੀ ਹਾਂਜੀ
ਇਹਦੇ 'ਚ ਦੋ ਪੰਛੀ ਦਿਸਦੇ ਆ।
ਹਾਂਜੀ
ਦੋ ਪੰਛੀ ਜਿਹੜੇ ਹੈ ਉਹ ਪਿੰਜਰੇ 'ਚ ਬੰਦ ਨੇ, ਆਲ੍ਹਣਾ ਟੁੱਟਿਆ ਹੋਇਆ, ਆਲ੍ਹਣਾ ਟੁੱਟਿਆ ਹੋਇਆ ਜਿਹੜਾ ਕਿ ਉਹ ਇੰਡੀਆ ਨੂੰ ਡਿਪਿਕਟ ਕਰਦਾ ਅਤੇ ਇਹਦੇ ਥੱਲੇ ਇੱਕ ਨਦੀ ਵਹਿੰਦੀ ਹੈ ਜਿਹੜੀ ਕਿ ਲਾਈਨ ਆਫ ਡਿਮਾਰਕੇਸ਼ਨ ਹੈ।
ਜੀ ਓਕੇ ਓਕੇ
ਇਹ ਪਾਰਟੀਸ਼ਨ ਦੀ ਸਟੋਰੀ ਹੈ। ਇਹ ਪਰਿੰਦੇ ਕੈਦ ਨੇ ਜਿਹੜੇ ਕਿ ਉੜਨਾ ਚਾਹੁੰਦੇ ਨੇ ਇੱਕ ਦੇਸ਼ ਤੋਂ ਦੂਏ ਦੇਸ਼ ਦੇ ਵਿੱਚ, ਪਰ ਇਹ ਕੈਦ ਨੇ। ਇਹਦੇ ਉੱਤੇ ਮੈਂ ਇਹਦਾ ਸਾਰਾਂਸ਼ ਇੱਕ ਪੋਇਮ ਦੇ ਸ਼ਕਲ 'ਚ ਲਿਖਿਆ ਹੋਇਆ, ਉਹ ਹੈ, ਜੇ ਕਹੋ ਤਾਂ ਸੁਣਾ ਦਾਂ।
ਹਾਂਜੀ ਹਾਂਜੀ ਸਰ, ਬਹੁਤ ਖੁਸ਼ੀ ਹੋਏਗੀ। ਲਓ ਜੀ ਦਰਸ਼ਕੋ, ਸੁਣੋ ਇੱਕ ਸ਼ਾਇਰਾ।
ਕੁਝ ਬੇਦਰਦੀ ਲੋਕਾਂ ਨੇ, ਕੁਝ ਬੇਦਰਦੀ ਲੋਕਾਂ ਨੇ ਬੰਦ ਕਰ ਦਿੱਤੇ ਨੇ ਇੱਕ ਰੇਖਾ ਵਿੱਚ ਇਸ ਪਾਰ ਤੇ ਉਸ ਪਾਰ ਦੇ ਲੋਕ।
ਓਹੋ,
ਕੁਝ ਬੇਦਰਦੀ ਲੋਕਾਂ ਨੇ ਬੰਦ ਕਰ ਦਿੱਤੇ ਨੇ ਇੱਕ ਰੇਖਾ ਵਿੱਚ ਇਸ ਪਾਰ ਤੇ ਉਸ ਪਾਰ ਦੇ ਲੋਕ।
ਬੰਦ ਇਸ ਵਾਰ, ਵਾਹ
ਇੱਕ ਜੋਤ, ਇੱਕ ਸਰੂਪ, ਇੱਕ ਨਕਸ਼, ਇੱਕ ਨੁਹਾਰ ਨੇ ਇਸ ਪਾਰ ਤੇ ਉਸ ਪਾਰ ਦੇ ਲੋਕ। ਵਜੂਦ ਇੱਕੋ ਜਿਹਾ।
ਵਾਹ ਵਾਹ ਵਾਹ
ਫਿਰ ਕਲਚਰ ਡਿਸਕ੍ਰਾਈਬ ਕੀਤਾ। ਭੰਗੜੇ ਗਿੱਧੇ ਬੋਲੀਆਂ ਪਾਉਂਦੇ, ਭੰਗੜੇ ਗਿੱਧੇ ਬੋਲੀਆਂ ਪਾਉਂਦੇ, ਗੱਭਰੂ ਸ਼ੈਲ ਛਬੀਲੇ ਨੇ ਇਸ ਪਾਰ ਤੇ ਉਸ ਪਾਰ ਦੇ ਲੋਕ।
ਵਾਹ,
ਫਿਰ ਉਹਨਾਂ ਦੀ ਜਗਰਾਫੀ, ਪੰਜ ਪਾਣੀਆਂ ਦੀ ਬੁੱਕਲ ਵਿੱਚ ਖੇਡੇ ਤੇ ਜੰਮੇ ਨੇ ਇਸ ਪਾਰ ਤੇ ਉਸ ਪਾਰ ਦੇ ਲੋਕ।
ਬਿਊਟੀਫੁਲ।
ਜੇ ਇੰਜ ਤਾਂ ਫਿਰ ਇਹ ਦੂਰੀਆਂ ਤੇ ਵਿਤਕਰੇ ਕਿਉਂ? ਮੈਂ ਪੁੱਛਦਾ ਹਾਂ ਉਹਨਾਂ ਜ਼ਾਲਮਾਂ ਨੂੰ, ਮੈਂ ਪੁੱਛਦਾ ਹਾਂ ਉਹਨਾਂ ਜ਼ਾਲਮਾਂ ਨੂੰ, ਫਿਰ ਕਿਉਂ ਨੇ ਬੰਦ ਕੀਤੇ ਵਿੱਚ ਦਰਵਾਜ਼ਿਆਂ ਦੇ ਇਸ ਪਾਰ ਤੇ ਉਸ ਪਾਰ ਦੇ ਲੋਕ।
ਉਸ ਪਾਰ ਦੇ, ਵਾਹ ਵਾਹ ਵਾਹ, ਬਿਊਟੀਫੁਲ, ਬਿਊਟੀਫੁਲ, ਬਿਊਟੀਫੁਲ।
ਕਦ ਤੱਕ ਕੈਦ ਕਰੋਗੇ, ਕਦ ਤੱਕ ਕੈਦ ਕਰੋਗੇ ਵਿੱਚ ਦਰਵਾਜ਼ਿਆਂ ਦੇ, ਖੋਲ੍ਹ ਰੱਖੇ ਨੇ ਦਿਲਾਂ ਦੇ ਬੇਰੋਕ ਝਰੋਕੇ, ਖੋਲ੍ਹ ਰੱਖੇ ਨੇ ਦਿਲਾਂ ਦੇ ਬੇਰੋਕ ਝਰੋਕੇ, ਅਸਾਂ ਦੇਖਣ ਲਈ ਇਸ ਪਾਰ ਤੇ ਉਸ ਪਾਰ ਦੇ ਲੋਕ।
ਤੇ ਬੇਰੋਕ ਚਲੋ। ਵਾਹ ਵਾਹ ਵਾਹ। ਡਾਕਟਰ ਸਾਹਿਬ, ਮੈਂ ਥੋੜਾ ਜਿਹਾ ਬੋਲੇ, ਮੈਨੂੰ ਇਜਾਜ਼ਤ ਹੈ ਮੈਂ ਬੋਲਾਂ ਥੋੜਾ ਜਿਹਾ?
ਹਾਂਜੀ, ਹਾਂ ਹਾਂ।
ਦੇਖੋ, ਇਹ ਜਿਹੜੀ ਚੀਜ਼ ਚਾਹੀਏ ਨਾ ਤੁਸੀਂ, ਇਹ ਇੱਕ ਨਿਚੋੜ ਹੈ, ਇਹ ਟਰੂਥ ਹੈ, ਟਰੂਥ, ਪਰ ਇਹਦਾ ਹੱਲ ਤਾਂ ਕੋਈ ਨਹੀਂ ਡਾਕਟਰ ਸਾਹਿਬ। ਇਹਦਾ ਸੋਲੂਸ਼ਨ ਕੀ ਹੈ? ਅਸੀਂ ਲੋਕ ਭਟਕ ਰਹੇ ਹਾਂ, ਅਸੀਂ ਪਰਿੰਦੇ ਹਾਂ, ਤੁਸੀਂ ਬੰਦ ਪਿੰਜਰੇ 'ਚ ਦਿਖਾਏ ਹੈ, ਇਸ ਪਾਰ ਤੇ ਉਸ ਪਾਰ ਨੂੰ ਪਹਿਲਾਂ ਡਿਵਾਈਡ ਕੀਤਾ।
ਇਹਦਾ
ਦੇਖੋ,
ਇਹਦਾ ਹੱਲ ਥੋੜ੍ਹਾ ਜਿਹਾ ਉਪਰਾਲਾ ਕੀਤਾ ਮੈਂ ਇਹਦੇ 'ਚ ਕੱਢਣ ਦਾ। ਇਹ ਹੱਲ ਇਹਨਾਂ ਦਾ ਲੋਕਾਂ ਨੇ ਕੱਢਣਾ, ਕਿਉਂਕਿ ਮੈਂ ਆਹ ਮੇਰੀ ਕਿਤਾਬ ਹੈ, ਇਹ ਚਾਰ ਵਾਰੀ ਪਾਕਿਸਤਾਨ 'ਚ ਛਪ ਚੁੱਕੀ ਹੈ, ਉਰਦੂ ਵਰਸ਼ਨ ਇਹਦਾ ਮੈਂ ਉੱਥੇ ਰਿਲੀਜ਼ ਕਰਕੇ ਆਇਆ ਅਤੇ ਲੋਕ ਉੱਥੇ ਹਾਲੇ ਵੀ ਉਨਾ ਕੁ ਪਿਆਰ ਕਰਦੇ ਆ।
ਬਿਊਟੀਫੁਲ,
ਅਫਸੋਸ ਦੀ ਗੱਲ ਇਹ ਆ ਵੀ ਜਿਨ੍ਹਾਂ ਨੇ ਪਾਰਟੀਸ਼ਨ ਝੱਲੀ ਨਹੀਂ, ਉਹਨਾਂ ਦੀ ਵੱਡੀ ਦੁਸ਼ਮਣੀ ਪੈ ਰਹੀ ਹੈ, ਅਤੇ ਜਿਨ੍ਹਾਂ ਨੇ ਪਾਰਟੀਸ਼ਨ ਝੱਲੀ ਹੈ ਉਹ ਇੱਕ ਦੂਜੇ ਨੂੰ ਮਿਲਣ ਨੂੰ ਤਰਸਦੇ ਨੇ।
ਬਿਊਟੀਫੁਲ,
ਪਾਰਟੀ ਪਾਰਟੀਸ਼ਨ ਝੱਲੀ ਪੰਜਾਬ ਨੇ, ਪਰ ਉਹਨਾਂ ਦੇ ਦਿਲਾਂ 'ਚ ਫਿਰ ਵੀ ਪਿਆਰ ਉਵੇਂ ਹੀ ਹੈ। ਮੈਂ ਕਰਤਾਰਪੁਰ ਗਿਆ ਸੀ, ਕਰਤਾਰਪੁਰ 'ਚ ਤਿੰਨ ਸੌ ਅੱਸੀ ਕਿਲੋਮੀਟਰ ਗੱਡੀ ਚਲਾ ਕੇ ਮੇਰੇ ਮੇਰੇ ਮਾਪਿਆਂ ਦੇ ਪਿੰਡ ਦਾ ਮੁੰਡਾ ਉਹ ਉੱਥੋਂ ਗੱਡੀ ਚਲਾ ਕੇ ਕਰਤਾਰਪੁਰ ਲੰਘ ਕੇ ਅਤੇ ਮੈਨੂੰ ਮਿਲਣ ਆਇਆ ਦਸ ਵਜੇ, ਉੱਥੋਂ ਪਤਾ ਨਹੀਂ ਕਿੰਨੇ ਵਜੇ ਚੱਲਿਆ ਹੋਣਾ।
ਵਾਹ,
ਇਹ ਪਿਆਰ ਹੈ, ਠੀਕ ਹੈ। ਉਸ ਤੋਂ ਬਾਅਦ ਕਈ ਹੋਰ ਛੋਟੀਆਂ ਛੋਟੀਆਂ ਸਟੋਰੀਆਂ ਨੇ, ਇਹ ਉਹਨਾਂ ਸਟੋਰੀਆਂ ਦੀ ਉਹ ਕਹਾਣੀ ਹੈ। ਜਦੋਂ ਕਦੇ ਵੀ ਇਹ ਹੋਇਆ, ਕਿਉਂਕਿ ਸਰਕਾਰਾਂ ਨਹੀਂ ਹੋਣ ਦਿੰਦੀਆਂ, ਜਦੋਂ ਕਦੇ ਵੀ ਕੋਈ ਸਮਝੌਤਾ ਹੋਇਆ ਤਾਂ ਉਹ ਲੋਕਾਂ ਦੇ ਆਪਸੀ ਮੇਲ ਨਾਲ ਹੋਣਾ। ਜੇ ਤੁਸੀਂ ਹਿੰਦੁਸਤਾਨ ਤੋਂ ਬਾਹਰ ਜਾਂਦੇ ਹੋ ਤਾਂ ਤੁਹਾਨੂੰ ਪਾਕਿਸਤਾਨ ਦਾ ਮਿਲਦਾ ਤਾਂ ਉਹ ਹਮੇਸ਼ਾ ਸਤਿ ਸ੍ਰੀ ਅਕਾਲ ਕਰਕੇ ਬੁਲਾਉਂਦਾ ਅਤੇ ਉਹ ਆਪਸ 'ਚ ਭਾਈਚਾਰੇ ਦੀ ਗੱਲ ਕਰਦਾ ਅਤੇ ਤੁਹਾਡੇ ਨਾਲ ਪਿਆਰ ਨਾਲ ਬੋਲਦਾ, ਤੁਸੀਂ ਵੀ ਪਿਆਰ ਨਾਲ ਬੋਲਦੇ ਹੋ। ਅਤੇ ਜਦੋਂ ਅਸੀਂ ਇੱਧਰ ਆ ਜਾਂਦੇ ਹਾਂ ਤਾਂ ਪਤਾ ਨਹੀਂ ਕੀ ਗੱਲ ਹੈ ਕਿ ਕੁਝ ਲੋਕ ਇਹਨੂੰ ਸਮੱਸਿਆ ਨੂੰ ਸਮੱਸਿਆ ਨੂੰ ਇਹ ਬਣੀ ਰਹਿਣ ਦੇਣਾ ਚਾਹੁੰਦੇ ਆ ਅਤੇ ਉਹ ਨਹੀਂ ਚਾਹੁੰਦੇ ਇਹਦਾ ਕੋਈ ਹੱਲ ਲੱਭ ਲੱਭੇ ਜਾਂ ਹੱਲ ਨਿਕਲੇ, ਕਿਉਂਕਿ ਜੇ ਹੱਲ ਨਿਕਲ ਗਿਆ ਤਾਂ ਫਿਰ ਕੋਈ ਮਸਲਾ ਨਹੀਂ ਰਹਿਣਾ ਅਤੇ ਇਹਦੇ ਨਾਲ ਇਸ ਖਿੱਤੇ ਦੀ ਪੂਰੀ ਤਰੱਕੀ ਵੀ ਹੋਊਗੀ। ਅਤੇ ਮੈਨੂੰ ਇਹ ਵਿਸ਼ਵਾਸ ਹੈ, ਪੂਰਾ ਵਿਸ਼ਵਾਸ ਹੈ ਕਿ ਇਹ ਖਿੱਤਾ ਜੇ ਆਪਸ 'ਚ ਲੜਾਈ ਝਗੜਾ ਬੰਦ ਕਰ ਦੇਵੇ ਤਾਂ ਇਹ ਇੱਕ ਦੁਨੀਆ ਵਿੱਚ ਵਧੀਆ ਵਧੀਆ ਇਲਾਕਾ ਹੋਏਗਾ, ਇੱਥੋਂ ਦੇ ਲੋਕ ਖੁਸ਼ਹਾਲ ਹੋ ਜਾਣਗੇ, ਕਿਉਂਕਿ ਜਿਹੜਾ ਪੈਸਾ ਅਸੀਂ ਸਰਹੱਦਾਂ 'ਤੇ ਖਰਚਦੇ ਹਾਂ ਉਹ ਪੈਸਾ ਲੋਕਾਂ ਦੀ ਖੁਸ਼ਹਾਲੀ ਵਾਸਤੇ, ਲੋਕਾਂ ਦੇ ਜੀਉਣ ਦਾ ਮਿਆਰ ਉੱਚਾ ਕਰਨ ਦੇ ਲਈ ਖਰਚਿਆ ਜਾ ਸਕੂਗਾ।
ਬਿਊਟੀਫੁਲ। ਦੇਖੋ ਜੀ, ਕਿਆ ਵਿਚਾਰ ਨੇ। ਜੇ ਅਸੀਂ ਆਪਣੇ ਜੀਵਨ ਦੇ ਮਿਆਰ ਨੂੰ ਉੱਚਾ ਚੁੱਕਣਾ ਚਾਹੁੰਦੇ ਹਾਂ ਤੇ ਇਹ ਜਿਹੜੀ ਡਿਵਾਈਡ ਐਂਡ ਰੂਲ ਵਾਲੀ ਪਾਲਿਸੀ ਹੈ ਜਾਂ ਇਸ ਪਾਰ ਉਸ ਪਾਰ ਦੇ ਜਿਹੜਾ ਇਹਨਾਂ ਨੇ ਮੈਂਸ਼ਨ ਕੀਤਾ ਕਿਤਾਬ ਦੇ ਵਿੱਚ, ਇਸ ਚੀਜ਼ ਨੂੰ ਮਿਟਾਇਆ ਜਾਏ ਤਾਂ ਸਾਡੇ ਬੜੇ ਦੁੱਖ ਦੂਰ ਹੋ ਸਕਦੇ ਹਨ, ਬੜੀਆਂ ਟੈਨਸ਼ਨਾਂ ਦੂਰ ਹੋ ਸਕਦੀਆਂ। ਡਾਕਟਰ ਸਾਹਿਬ, ਇੱਕ ਗੱਲ ਤੁਹਾਡੀ ਵਿੱਚ ਰਹਿ ਗਈ ਸੀ, ਤੁਸੀਂ ਬੜੀ ਅੱਛੀ ਲੱਗੀ ਸੀ ਮੈਨੂੰ, ਇੰਪੋਰਟੈਂਟ ਗੱਲ ਸੀ, ਉਹ ਮੈਂ ਦੁਬਾਰਾ ਕਰਨਾ ਚਾਹੁੰਦਾ ਕਿ ਤੁਸੀਂ ਦੱਸਿਆ ਸੀ ਕਿ ਇੱਥੇ ਡਾਕਟਰਸ ਦੀ ਜਿਹੜੀ ਰਿਸਪੈਕਟ ਹੈ ਬਾਹਰ ਦੇ ਮੁਲਕਾਂ ਨਾਲੋਂ ਇੱਥੇ ਘੱਟ ਹੈ, ਉਹਦੇ ਬਾਰੇ ਕੁਝ ਬੋਲਣ ਲੱਗੇ ਸੀ ਤੁਸੀਂ, ਉਹ ਕੀ ਕਹਿਣਾ ਚਾਹੋਗੇ?
ਵੀ ਬਾਹਰ ਦੇ ਮੁਲਕਾਂ ਨਾਲੋਂ ਇੱਥੇ ਫੈਸਿਲਿਟੀਜ਼ ਘੱਟ ਹੈ, ਇਹ ਕਹਿ ਰਹੇ ਹੋ?
ਤੁਸੀਂ ਕਹਿੰਦੇ ਡਾਕਟਰਸ ਦੀ ਰਿਸਪੈਕਟ ਇੱਥੇ ਘੱਟ ਹੈ।
ਫੈਸਿਲਿਟੀਜ਼ ਜਿਹੜੀ ਹੈ ਬਾਹਰ ਦੇ ਮੁਲਕਾਂ ਦੇ ਬਰਾਬਰ ਹੈ। ਅੱਜ ਜਿੱਥੇ ਵੀ ਕੋਈ ਰਿਸਰਚ ਹੁੰਦੀ ਹੈ ਤਾਂ ਹਫ਼ਤੇ ਦੇ ਵਿੱਚ ਵਿੱਚ ਉਹ ਇੰਡੀਆ 'ਚ ਪਹੁੰਚ ਜਾਂਦੀ ਹੈ। ਬਾਹਰਲੇ ਮੁਲਕਾਂ ਵਿੱਚ, ਅਮਰੀਕਾ ਦੇ ਵਿੱਚ ਫਿਫਟੀ ਪਰਸੈਂਟ ਤੋਂ ਉੱਪਰ ਡਾਕਟਰ ਜਿਹੜੇ ਆ ਉਹ ਇੰਡੀਅਨ ਨੇ। ਕੈਨੇਡਾ ਇੰਡੀਆ ਦੇ ਡਾਕਟਰਾਂ ਨਾਲ ਭਰਿਆ ਹੋਇਆ ਅਤੇ ਉਹੀ ਡਾਕਟਰ ਨੇ, ਉਹਨਾਂ ਦੀ ਉੱਥੇ ਇੱਜ਼ਤ ਹੁੰਦੀ ਹੈ। ਜਦੋਂ ਇੰਡੀਆ 'ਚ ਰਹਿੰਦੇ ਆ ਤਾਂ ਉਹਨਾਂ ਦੀ ਓਨੀ ਇੱਜ਼ਤ ਨਹੀਂ ਮਿਲਦੀ, ਕਿਉਂਕਿ ਅੱਜ ਕੱਲ੍ਹ ਸਮਾਜ ਜਿਹੜਾ ਹੈ ਉਹ ਜ਼ਿਆਦਾ ਕਾਰਪੋਰੇਟ ਸੈਕਟਰ ਚਲਾ ਗਿਆ। ਕਾਰਪੋਰੇਟ ਜਿਹੜਾ ਕਿ ਉਹ ਬਹੁਤਾ ਜਿਹੜਾ ਕਮਰਸ਼ੀਅਲਾਈਜ਼ਡ ਹੋ ਗਿਆ, ਜਿਹਦੇ ਕਰਕੇ ਉਸ ਕਮਰਸ਼ੀਅਲਾਈਜ਼ਡ ਰੇਸ ਦੇ ਵਿੱਚ ਜਿਹੜੇ ਡਾਕਟਰਸ ਨੇ, ਚੰਗੇ ਡਾਕਟਰਸ, ਉਹ ਪਿੱਛੇ ਰਹਿ ਗਏ ਹੈ। ਹਾਲਾਂ ਵੀ ਮੇਰੇ ਕੋਲ ਕਈ ਪੇਸ਼ੈਂਟ ਆਉਂਦੇ ਆ ਜਿਹੜੇ ਕਿ ਕਦੇ ਆਸਟ੍ਰੇਲੀਆ ਤੋਂ ਆਉਂਦੇ, ਕੈਨੇਡਾ ਤੋਂ ਆਏ, ਉੱਥੇ ਦੋ ਦੋ ਮਹੀਨੇ ਦੇ ਟਾਈਮ ਦਿੰਦੇ ਆਪਰੇਸ਼ਨ 'ਚ, ਇੱਥੇ ਇੱਕ ਦਿਨ ਆਉਂਦੇ ਆ, ਦੂਸਰੇ ਦਿਨ ਆਪਰੇਸ਼ਨ ਕਰਕੇ ਹਫ਼ਤੇ ਦੇ ਵਿੱਚ ਵਿੱਚ ਆਪਣੀ ਕੰਟਰੀ ਨੂੰ ਵਾਪਸ ਚਲੇ ਜਾਂਦੇ ਨੇ।
ਜੀ
ਅਤੇ ਡਾਕਟਰ ਉਹੀ ਨੇ, ਸਭ ਕੁਝ ਉਹੀ ਹੈ, ਟਰੀਟਮੈਂਟ ਉਹੀ ਹੈ, ਪਰ ਅਫਸੋਸ ਦੀ ਗੱਲ ਇਹ ਆ ਕਿ ਸਾਡੀ ਜਨਤਾ ਇਸ ਫੈਸਿਲਿਟੀ ਨੂੰ ਰਿਕੋਗਨਾਈਜ਼ ਨਹੀਂ ਕਰਦੀ। ਹਾਲਾਂਕਿ ਪੰਜਾਬ 'ਚ ਕੋਈ ਘਰ ਨਹੀਂ ਹੋਣਾ ਜਿਹਦਾ ਕੋਈ ਬਸ਼ਿੰਦਾ ਬਾਹਰ ਨਾ ਗਿਆ ਹੋਵੇ। ਸਭ ਨੂੰ ਪਤਾ ਵੀ ਉੱਥੇ ਕੀ ਹਾਲਤ ਹੁੰਦੀ ਹੈ ਟਰੀਟਮੈਂਟ ਲੈਣ ਦੀ। ਉਹਦੇ ਬਾਵਜੂਦ ਵੀ ਮੈਨੂੰ ਇਹ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਡਾਕਟਰ ਜਿਹੜੇ ਹੈ, ਉਹਨਾਂ ਦੀ ਉਹ ਕਦਰ ਇਸ ਕੰਟਰੀ 'ਚ ਘੱਟ ਗਈ ਹੈ ਜਿਹੜੀ ਕਿ ਪਹਿਲਾਂ ਹੁੰਦੀ ਸੀ। ਇਹ ਵੀ ਇੱਕ ਬਹੁਤ ਵੱਡੀ ਸਮੱਸਿਆ। ਇਸ ਕਰਕੇ ਬਹੁਤੇ ਡਾਕਟਰ ਜਿਹੜੇ ਆ, ਉਹ ਬਾਹਰ ਜਾਈ ਜਾ ਰਹੇ ਆ। ਹੁਣ ਹੌਲੀ ਹੌਲੀ ਸਾਨੂੰ ਇੱਕ ਭੁੱਸ ਚੜ੍ਹ ਗਿਆ ਸਰਕਾਰਾਂ ਨੂੰ। ਹਰ ਸਰਕਾਰ ਚਾਹੁੰਦੀ ਹੈ ਕਿ ਅਸੀਂ ਇੱਕ ਜ਼ਿਲ੍ਹੇ 'ਚ, ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਬਣਾਉਣਾ। ਮੈਡੀਕਲ ਕਾਲਜ ਬਣਾ ਕੇ ਫਿਰ ਤੁਸੀਂ ਉਹ ਡਾਕਟਰਾਂ ਨੂੰ ਅਬਜ਼ੌਰਬ ਕਿਤੇ ਕਰੋਗੇ, ਜੇ ਉਹਨਾਂ ਵਾਸਤੇ ਇੰਪਲਾਇਮੈਂਟ ਨਹੀਂ ਹੋਊਗੀ? ਮੈਂ ਪਿੱਛੇ ਜਿਹੇ ਇੱਕ ਮੈਡੀਕਲ ਕਾਲਜ ਪਹੁੰਚਣ ਦੇ ਇੰਸਪੈਕਸ਼ਨ ਕਰਨ ਗਿਆ। ਮੈਂ ਕਿਹਾ ਵੀ ਤੁਸੀਂ ਮੈਡੀਕਲ ਕਾਲਜ ਨਾ ਬਣਾਓ, ਇੱਥੇ ਵਧੀਆ ਸਿਵਲ ਹਸਪਤਾਲ ਬਣਾਓ ਤਾਂ ਕਿ ਉੱਥੇ ਟਰੀਟਮੈਂਟ ਹੋਵੇ।
ਜੀ
ਇੱਕ ਮੈਡੀਕਲ ਕਾਲਜ ਬਣਨ ਨਾਲ ਚਾਰ ਸੌ ਪੰਜ ਸੌ ਕਰੋੜ ਰੁਪਏ ਦਾ ਖਰਚਾ ਆਉਂਦਾ, ਪਰ ਉਹਦੇ ਵਿੱਚ ਰਿਕਰੈਂਟ ਖਰਚਾ ਬਹੁਤ ਆ। ਪ੍ਰੋਫੈਸਰਾਂ ਦੀਆਂ ਤਨਖਾਹਾਂ ਨੇ, ਫਿਰ ਹੋਰ ਇੰਪਲਾਈਜ਼ ਦੀਆਂ ਤਨਖਾਹਾਂ ਨੇ ਅਤੇ ਉਹ 'ਚੋਂ ਨਿਕਲਦਾ ਕੁਛ ਨਹੀਂ ਗਾ।
ਜੀ
ਤੁਸੀਂ ਉਹਦੀ ਬਜਾਏ ਹੋਸਪਿਟਲ ਬਣਾਓ ਜਿਹਦੇ 'ਚ ਆਈ ਸੀ ਯੂ ਹੋਣ, ਹੋਰ ਸਾਰੇ ਤਰੀਕੇ ਹੋਣ, ਤਾਂ ਕਿ ਆਮ ਬੰਦੇ ਨੂੰ ਸਹੂਲਤਾਂ ਮਿਲ ਸਕਣ।
ਬਿਊਟੀਫੁਲ, ਬਹੁਤ
ਪੰਜਾਬ ਇੱਕ ਛੋਟਾ ਜਿਹਾ ਮੁਲਕ ਹੈ। ਜੇ ਚੰਗੀ ਤਰ੍ਹਾਂ ਇਹਦੀਆਂ ਹੈਲਥ ਸਰਵਿਸਿਜ਼ ਨੂੰ ਸਾਂਭਿਆ ਜਾਵੇ ਤਾਂ ਇਹ ਇਹ ਪੂਰੇ ਇੰਡੀਆ ਨੂੰ ਹੈਲਥ ਸਰਵਿਸਿਜ਼ ਲੀਡ ਕਰ ਸਕਦਾ ਹੈ।
ਬਿਊਟੀਫੁਲ,
ਇਸ ਇਸ ਵਿਸ਼ੇ 'ਤੇ ਕੋਈ ਵੀ ਲੀਡਰ, ਕੋਈ ਵੀ ਹੈਲਥ ਮਿਨਿਸਟਰ, ਕੋਈ ਵੀ ਸੈਕਟਰੀ ਮੇਰੇ ਨਾਲ ਗੱਲ ਕਰਨਾ ਚਾਹੁੰਦਾ, ਮੈਂ ਉਹਦੇ ਨਾਲ ਗੱਲ ਕਰਨ ਨੂੰ ਤਿਆਰ ਹਾਂ ਅਤੇ ਉਹਨੂੰ ਦੱਸ ਸਕਦਾ। ਇੱਕ ਪਿੱਛੇ ਜਿਹੇ ਬਲੱਡ ਡੋਨੇਸ਼ਨ ਕੈਂਪ 'ਤੇ ਮੈਨੂੰ ਉਹਨਾਂ ਨੇ ਇਨੈਗੋਰੇਟ ਕਰਨ ਨੂੰ ਬੁਲਾਇਆ। ਮੈਂ ਕਿਹਾ ਜੀ, ਹਰ ਵੀਹ ਕਿਲੋਮੀਟਰ 'ਤੇ ਇੱਕ ਐਂਬੂਲੈਂਸ ਖੜ੍ਹੀ ਹੋਣੀ ਚਾਹੀਦੀ ਹੈ, ਇੱਕ ਇੱਕ ਵੈਨ ਖੜ੍ਹੀ ਹੋਈ ਹੈ ਜਿਹਦੇ 'ਚ ਐਂਬੂਲੈਂਸ ਹੋਵੇ, ਜਿਹਦੇ 'ਚ ਬਲੱਡ ਰੱਖਿਆ ਹੋਵੇ ਸਾਰੇ ਗਰੁੱਪਾਂ ਦਾ, ਕਿਉਂਕਿ ਬਲੱਡ ਐਕਸੈਸ ਬਲੀਡਿੰਗ ਨਾਲ ਬਹੁਤੇ ਬੰਦੇ ਅੱਸੀ ਪਰਸੈਂਟ ਤੋਂ ਵੱਧ ਲੋਕ ਜਿਹੜੇ ਮਰ ਜਾਂਦੇ ਨੇ, ਤਾਂ ਕਿ ਉਹਨੂੰ ਬਲੱਡ ਉਸੇ ਗਰੁੱਪ ਦਾ ਮਿਲਿਆ ਹੋਵੇ, ਬਲੱਡ ਗੋ ਕੇ ਫਿਰ ਉਸ ਤੋਂ ਬਾਅਦ ਹੋਸਪਿਟਲ 'ਚ ਅਸੀਂ ਭੇਜੀਏ, ਤਾਂ ਕਿ ਉੱਥੇ ਕਈ ਕੀਮਤੀ ਜਾਨਾਂ ਅਸੀਂ ਬਚਾ ਸਕਦੇ ਹਾਂ।
ਬਿਊਟੀਫੁਲ।
ਜਿਹੜੀ initial treatment in the form of a blood ਉਹਨਾਂ ਨੂੰ ਮਿਲ ਜਾਵੇ ਤਾਂ ਮੇਰੇ ਖਿਆਲ ਬਚਾਇਆ ਜਾ ਸਕਦਾ। ਤੋ ਪਰ ਸਰਕਾਰਾਂ ਨੂੰ ਇਹਨਾਂ ਕੰਮਾਂ ਤੋਂ ਕਿੱਥੇ ਵਿਹਲ ਆ? ਉਹ ਤਾਂ ਆਪਸ 'ਚ ਲੜਾਈਆਂ ਕਰਨ ਤੋਂ ਨਹੀਂ ਬਾਜ ਆਉਂਦੇ। ਉਹਨਾਂ ਨੂੰ ਹੈਲਥ ਸਰਵਿਸਿਜ਼ ਤਾਂ ਇੱਕ ਖੂੰਜੇ 'ਚ ਲਾ ਕੇ ਰੱਖੀ ਹੋਈ ਹੈ, ਜਦ ਕਿ ਡਾਕਟਰ ਜਿਹਦੀ ਜ਼ਰੂਰਤ ਜੰਮਣ ਤੋਂ ਲੈ ਕੇ ਮਰਨ ਤੱਕ ਪੈਂਦੀ ਹੈ।
ਜੀ
ਜੰਮਣ ਤੋਂ ਜੰਮਣ ਵੇਲੇ ਲੋਦੇ ਵੀ ਡਾਕਟਰ ਨੇ ਲਾਉਣੇ ਆ, ਜੇ ਬੱਚੇ ਨੂੰ ਖਾਂਸੀ ਜ਼ੁਕਾਮ ਉਹ ਵੀ ਡਾਕਟਰ ਨੇ ਦੇਖਣਾ, ਜੇ ਉਸ ਤੋਂ ਬਾਅਦ ਵੱਡਾ ਹੋਣਾ ਉਹ ਵੀ ਡਾਕਟਰ ਨੇ ਦੇਖਣਾ, ਅਤੇ ਮਰਨ 'ਤੇ ਵੀ ਡੈਥ ਵੀ ਡਾਕਟਰ ਨੇ ਡਿਕਲੇਅਰ ਕਰਨੀ ਹੈ।
ਜੀ
ਪਰ ਅਫਸੋਸ ਇਹ ਹੈ ਕਿ ਇਸ ਜਮਾਤ ਨੂੰ ਉਹਨਾਂ ਕ੍ਰੈਡਿਟ ਨਹੀਂ ਮਿਲਦਾ ਜਿੰਨਾ ਕਿ ਇਹਨਾਂ ਨੂੰ ਦੇਣਾ ਚਾਹੀਦਾ ਸੀ। ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ, ਜੇ ਤੁਸੀਂ ਇਹ ਮੈਸੇਜ ਪਹੁੰਚਾ ਸਕੋ ਤਾਂ ਤਾਂ ਕਿ ਲੋਕਾਂ ਨੂੰ ਕੁਛ ਕੁਛ ਲੋਕਾਂ ਨੂੰ ਥੋੜ੍ਹੀ ਜਿਹੀ ਸ਼ਰਮ ਵੀ ਆਵੇ ਅਤੇ ਥੋੜ੍ਹੀ ਜਾਗਰਤੀ ਵੀ ਆਵੇ, ਤਾਂ ਕਿ ਉਹ ਡਾਕਟਰੀ ਕਿੱਤੇ ਦੀ ਇੱਜ਼ਤ ਕਰਨ।
ਬਿਲਕੁਲ
ਬਹੁਤੇ ਮੈਡੀਕਲ ਕਾਲਜ ਖੋਲ੍ਹਣ ਨਾਲ ਕੋਈ ਸੁਧਾਰ ਨਹੀਂ ਹੋਣਾ, ਬਲਕਿ ਡਾਕਟਰ ਰੁਲਣਗੇ।
ਬਿਲਕੁਲ
ਅੱਜ ਜਿਹੜੇ ਬੀ ਡੀ ਐਸ ਡਾਕਟਰ ਨੇ, ਡੈਂਟਲ ਡਾਕਟਰ ਨੇ, ਉਹਨਾਂ ਨੂੰ ਪੰਜ ਹਜ਼ਾਰ ਰੁਪਏ ਦੀ ਨੌਕਰੀ ਨਹੀਂ ਕੋਈ ਦਿੰਦਾ। ਇਹ ਕੰਟਰੀ ਹੈ ਜਿੱਥੇ ਇੱਕ ਬੰਦਾ ਸੱਤ ਅੱਠ ਦਸ ਸਾਲ ਆਪਣੀ ਲਾਈਫ ਦੇ ਲਾ ਕੇ ਉਹਨੂੰ ਦਸ ਹਜ਼ਾਰ ਰੁਪਏ ਦੀ ਨੌਕਰੀ, ਲੱਖ ਲਾਹਨਤ ਇਹੋ ਜਿਹੀ ਕੰਟਰੀ ਨੂੰ। ਔਰ ਮੈਨੂੰ ਲੱਗਦਾ ਉਸ ਕੰਟਰੀ ਜੰਮਣ ਦਾ ਕੋਈ ਫਾਇਦਾ ਨਹੀਂ। ਜੇ ਆਪਣੇ ਇੰਟੈਲੈਕਚੁਅਲ ਦੀ ਆਪਾਂ ਕਦਰ ਨਹੀਂ ਕਰ ਸਕਦੇ ਤਾਂ ਬਾਕੀਆਂ ਦੀ ਕਿਉਂ ਕਰਾਂਗੇ? ਫਿਰ ਧਨਾੜ ਜਿਹੜੇ ਨੇ, ਮੈਂ ਇੱਕ ਲਿਖਦਾ ਵੀ ਹਾਂ, ਮੈਂ ਇੱਕ ਲਿਖਿਆ ਸੀ, ਕੁਝ ਸਰਮਾਏਦਾਰਾਂ ਨੇ, ਹਾਂਜੀ, ਕੁਝ ਸਰਮਾਏਦਾਰਾਂ ਨੇ ਸਾਡੀ ਡੋਕਰੀ ਸਾਡੀ ਡਾਕਟਰੀ ਰੰਡੀ ਕਰ ਦਿੱਤੀ।
ਬਿਲਕੁਲ ਠੀਕ।
ਭੋਲੀ ਭਾਲੀ ਸੀ ਮੇਰੀ ਡਾਕਟਰੀ, ਅੱਜ ਸਰਮਾਏ ਦੇ ਹੱਥਾਂ ਚੜ੍ਹ ਗਈ ਮੇਰੀ ਡਾਕਟਰੀ।
ਵਾਹ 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 ਵਾਹ, So nice of you.
Thank you very much.
ਦੇਖੋ, ਆਪ ਸਭ ਨੇ ਜਾਣਿਆ, ਇਹ ਇੱਕ ਟਰੁੱਥ ਹੈ ਜਿਸ ਨੂੰ ਅਸੀਂ ਸਭ ਜਾਣਦੇ ਹੋਏ ਵੀ ਅਣਗੌਲਿਆ ਕਰ ਦਿੰਦੇ ਹਾਂ। ਸੋ ਥੋੜ੍ਹਾ ਅਵੇਅਰ ਹੋਵੋ, ਥੋੜ੍ਹੇ ਆਪਣੇ ਆਪ ਨੂੰ ਸੁਧਾਰੋ, ਆਪਣੇ ਅੰਦਰ ਸੁਧਾਰ ਪੈਦਾ ਕਰੋ। ਇਹੀ ਮੈਸੇਜ ਕਨਵੇ ਕਰਦੇ ਹੋਏ ਅਸੀਂ ਡਾਕਟਰ ਸਾਹਿਬ ਬਹੁਤ ਧੰਨਵਾਦੀ ਹਾਂ ਤੁਹਾਡੇ, ਬਹੁਤ ਬਹੁਤ ਸ਼ੁਕਰੀਆ।